ਸੌਰੀ ਜਾਣ ਨੂੰ ਸਾਉਣ ਦਾ ਮਹੀਨਾ ਵੀ ਨਾ ਕਰਦਾ, ਸੌਰੀ ਜਾਣ ਨੂੰ ਮੁੰਡਾ ਫਿਰੇ ਨੀ ਗੱਡੀ ਤੋੜ ਕੇ ਲੈ ਜਾਣ ਨੂੰ, ਮੁੰਡਾ ਫਿਰੇ ਨੀ ਗੱਡੀ।
ਅੱਜ ਜਾ ਕੇ ਵਿਰਾਸਤ ਵਿੱਚ ਤੀਆਂ ਦਾ ਮੇਲਾ ਹੈ।
ਕੀ ਨਾਮ ਹੈ?
ਹਾਂਜੀ, ਮੇਰਾ ਨਾਮ ਗੁਰਪ੍ਰੀਤ ਕੌਰ ਹੈ। ਅੱਜ ਅਸੀਂ ਵਿਰਾਸਤੀ ਪਿੰਡ ਜੈਪਾਲਗੜ੍ਹ ਵਿਖੇ ਤੀਆਂ ਦਾ ਤਿਉਹਾਰ ਮਨਾ ਰਹੇ ਹਾਂ। ਜਿਵੇਂ ਕਿ ਅਸੀਂ ਦੇਖਦੇ ਹਾਂ ਕਿ ਪੁਰਾਣੇ ਸਮਿਆਂ 'ਚ ਜਦੋਂ ਕੁੜੀਆਂ ਆਪਦੇ ਸਾਉਣ ਦੇ ਮਹੀਨੇ ਪੇਕੇ ਘਰੇ ਜਾਂਦੀਆਂ ਸੀ, ਤਾਂ ਸਾਰੀਆਂ ਜਦੋਂ ਸਹੇਲੀਆਂ ਇਕੱਠੀਆਂ ਹੁੰਦੀਆਂ ਸੀ ਤੇ ਰਲ ਕੇ ਪਿੜਾਂ ਦੇ ਥੱਲੇ ਤੀਆਂ ਮਨਾਉਂਦੀਆਂ ਸੀ। ਇਸ ਬਹਾਨੇ ਉਹ ਸਾਰੀਆਂ ਨਾਲੇ ਤਾਂ ਮਿਲ ਲੈਂਦੀਆਂ ਸੀਗੀਆਂ, ਨਾਲੇ ਚਲੋ ਮਤਲਬ ਗਿੱਧੇ 'ਚ ਇਕੱਠੀਆਂ ਹੁੰਦੀਆਂ ਤਾਂ ਸੱਸਾਂ ਨੂੰ, ਦਿਓਰਾਂ ਜੇਠਾਂ ਦਾ ਪੂਰੀਆਂ ਬੋਲੀਆਂ ਪਾ ਕੇ ਆਪਦਾ ਮਨ ਪਰਚਾਵਾ ਕਰਦੀਆਂ ਸੀ। ਪਰ ਹੁਣ ਜਿਵੇਂ ਆਪਾਂ ਦੇਖਦੇ ਹਾਂ ਵੀ ਅੱਜ ਕੱਲ੍ਹ ਵਰਕਿੰਗ ਕਲਚਰ ਹੋ ਗਿਆ, ਲੇਡੀਜ਼ ਵੀ ਵਰਕਿੰਗ ਹੋ ਗਈਆਂ, ਤਾਂ ਇਹ ਸੰਭਵ ਨਹੀਂ ਹੁੰਦਾ ਵੀ ਅਸੀਂ ਹਰ ਸਾਉਣ ਦੇ ਮਹੀਨੇ ਪੇਕੇ ਘਰੇ ਜਾਈਏ। ਪਰ ਇੱਥੇ ਅਸੀਂ ਸਾਡੀ ਇਹ ਸੰਸਥਾ ਮਾਲਵਾ ਹੈਰੀਟੇਜ ਤੇ ਸੱਭਿਆਚਾਰਕ ਫਾਊਂਡੇਸ਼ਨ, ਜੋ ਸਰਦਾਰ ਹਰਵਿੰਦਰ ਸਿੰਘ ਜੀ ਖਾਲਸਾ ਜੀ ਦੀ ਰਹਿਨੁਮਾਈ ਹੇਠ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰ ਰਹੀ ਹੈ, ਤਾਂ ਹਰ ਸਾਲ ਅਸੀਂ ਇੱਥੇ ਤੀਆਂ ਦਾ ਤਿਉਹਾਰ ਮਨਾਉਂਦੇ ਹਾਂ। ਹਰ ਸਾਲ ਹਰ ਵਰਗ ਦੀਆਂ ਲੇਡੀਜ਼, ਕੁੜੀਆਂ, ਬੁੜੀਆਂ, ਬੱਚੀਆਂ ਸਾਰੀਆਂ ਇਕੱਠੀਆਂ ਹੋ ਕੇ ਅਸੀਂ ਸਾਉਣ ਦੇ ਮਹੀਨੇ ਇੱਥੇ ਤੀਆਂ ਦਾ ਤਿਉਹਾਰ ਮਨਾਉਂਦੇ ਹਾਂ ਤੇ ਪੂਰਾ ਇੰਜੋਏ ਕਰਦੇ ਹਾਂ। ਅੱਜ ਤੇ ਕੱਲ੍ਹ 2 ਦਿਨ ਇੱਥੇ ਤੀਆਂ ਦਾ ਤਿਉਹਾਰ ਮਨਾਇਆ ਜਾਊਗਾ ਜੀ। ਤਾਂ ਸਾਰਿਆਂ ਨੂੰ ਅਸੀਂ ਪੁਰਜ਼ੋਰ ਅਪੀਲ ਕਰਦੇ ਹਾਂ ਕਿ ਇਸ ਪਲੇਟਫਾਰਮ ਤੋਂ ਵੱਧ ਤੋਂ ਵੱਧ ਇਸ ਤਿਉਹਾਰ ਦਾ ਹਿੱਸਾ ਬਣੋ, ਤਾਂ ਕਿ ਅਸੀਂ ਇਸ ਰੌਣਕ ਨੂੰ ਵਧਾ ਸਕੀਏ ਤੇ ਜਿਹੜਾ ਆਪਣਾ ਇਹ ਜਿਹੜਾ ਵਿਸਰ ਰਿਹਾ ਹੁਣ ਸੱਭਿਆਚਾਰ ਹੈ, ਇਹਨੂੰ ਆਪਾਂ ਮੁੜ ਤੋਂ ਸੁਰਜੀਤ ਕਰ ਸਕੀਏ।
ਸਾਰੇ ਬਠਿੰਡਾ ਸ਼ਹਿਰ ਨੂੰ ਸਤਿ ਸ਼੍ਰੀ ਅਕਾਲ। ਮੈਂ ਸੁਰਿੰਦਰ ਕੌਰ, ਮਾਲਵਾ ਹੈਰੀਟੇਜ ਫਾਊਂਡੇਸ਼ਨ ਦੀ ਮੈਂਬਰ ਹਾਂ ਜੀ। ਅਸੀਂ ਬਹੁਤ ਸਾਲਾਂ ਤੋਂ ਇੱਥੇ ਮਤਲਬ ਵਿਰਾਸਤੀ ਪਿੰਡ ਜੈਪਾਲਗੜ੍ਹ ਵਿਖੇ ਤੀਆਂ ਲਗਾ ਰਹੇ ਹਾਂ। ਤਾਂ ਮੇਰੀ ਸਾਰੇ ਬਠਿੰਡਾ ਸ਼ਹਿਰ ਨੂੰ ਇਹੀ ਅਪੀਲ ਹੈ ਕਿ ਅਸੀਂ ਜਿਹੜੀਆਂ ਸਟੇਜੀ ਤੀਆਂ ਉਹਨਾਂ ਨੂੰ ਛੱਡ ਕੇ ਅਸੀਂ ਗਰਾਊਂਡ ਦੇ ਉੱਤੇ ਜਿੱਦਾਂ ਤੀਆਂ ਲਾਉਣੇ, ਜਿੱਦਾਂ ਪਿੰਡਾਂ ਦੇ ਵਿੱਚ ਮਨਾਉਂਦੇ ਹੁੰਦੇ ਸੀਗੇ, ਉਸੇ ਤਰ੍ਹਾਂ ਅਸੀਂ ਤੀਆਂ ਲਾਉਣੇ ਆ। ਤਾਂ ਸਾਰੇ ਆਓ ਇੱਥੇ ਵੱਧ ਚੜ੍ਹ ਕੇ। ਕੱਲ੍ਹ ਸਾਡਾ ਜਿਹੜਾ ਹੈਗਾ 26 ਤਰੀਕ ਨੂੰ ਜਿਹੜੀਆਂ ਲਾਸਟ ਤੀਆਂ ਨੇ, ਤਾਂ ਅਸੀਂ ਸਾਰੇ ਹੀ ਪੂਰੇ ਬਠਿੰਡਾ ਸ਼ਹਿਰ ਨੂੰ ਮੇਰੀ ਪੁਰਜ਼ੋਰ ਅਪੀਲ ਹੈ ਕਿ ਸਾਰੇ ਇੱਥੇ ਪਹੁੰਚੋ ਤੇ ਆਪਾਂ ਹੱਸ ਖੇਡ ਕੇ ਇਹ ਤੀਆਂ ਮਨਾਈਏ। ਤਾਂ ਮੇਰੀ ਇੱਕ ਬੋਲੀ ਪਾ ਕੇ ਮੇਰੀ ਸਮਾਪਤੀ ਕਰੂੰਗੀ। ਹੱਸ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਹੱਸਣਾ ਖੇਡਣਾ ਰਹਿ ਜਾਊਗਾ, ਕੋਈ ਬੂਝੜ ਜਿਹਾ ਜੱਟ ਲੈ ਜਾਊਗਾ। ਤਾਂ ਆਜੋ ਆਪਾਂ ਸਾਰੇ ਇਸੇ ਤਰ੍ਹਾਂ ਹੀ ਹੱਸਦੇ ਨੱਚਦੇ ਗਾਉਂਦੇ ਇਸ ਵਿਰਾਸਤੀ ਪਿੰਡ ਵਿੱਚ ਪਹੁੰਚੀਏ ਤੇ ਸਾਰੇ ਹੀ ਤੀਆਂ ਦਾ ਤਿਉਹਾਰ ਮਨਾਈਏ।
ਸੱਤ ਰੰਗੀਆਂ ਚੜਾਉਣ ਨੂੰ, ਮੁੰਡਾ ਫਿਰੇ ਨੀ ਸੱਤ ਰੰਗੀਆਂ ਚੜਾਉਣ ਨੂੰ, ਮੁੰਡਾ ਫਿਰੇ ਨੀ ਸੱਤ ਰੰਗੀਆਂ।
ਗੱਡੀ ਤੋਰ ਕੇ ਸਾਉਣ ਦਾ ਮਹੀਨਾ ਵੇ ਤੂੰ ਆਇਆ ਗੱਡੀ ਤੋਰ
ਕੇ। ਮੈਂ ਨੀ ਸਹੁਰੇ ਜਾਣਾ, ਲੈ ਜਾ ਖਾਲੀ ਗੱਡੀ ਮੋੜ ਕੇ। ਮੈਂ ਨੀ ਸਹੁਰੇ ਜਾਣਾ, ਲੈ ਜਾ ਖਾਲੀ ਗੱਡੀ ਮੋੜ ਕੇ। ਮੈਂ ਨੀ ਸਹੁਰੇ ਜਾਣਾ, ਲੈ ਜਾ ਖਾਲੀ ਗੱਡੀ ਮੋੜ ਕੇ। ਮੈਂ ਤਾਂ ਤੈਨੂੰ ਲੈਣ ਆ ਗਿਆ, ਮੈਂ ਤਾਂ ਤੈਨੂੰ ਲੈਣ ਆ ਗਿਆ, ਤੂੰ ਵੜ ਬੈਠੀ ਖੂੰਜੇ ਨੀ, ਕਿਹੜਾ ਭਾਲਦੇ ਭਾਂਡੇ ਮਾਂਜੇ। ਕਿਹੜੀ ਵੇਲਾ ਹੁੰਦੇ ਲੈ ਕੇ ਜਾਊਂਗਾ, ਮੋਤੀ ਬਾਗ ਦੀ ਖੂੰਜੇ ਲੈ ਕੇ ਜਾਊਂਗਾ, ਮੋਤੀ ਬਾਗ ਦੀ ਖੂੰਜੇ ਲੈ ਕੇ ਜਾਊਂਗਾ।